ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰ ਕੇ ਵਿੱਚ ਗ੍ਰਾਮ ਪੰਚਾਇਤ ਵੱਲੋਂ ਕੁਝ ਮਤੇ ਪਾਸ ਕੀਤੇ ਗਏ ਹਨ ਜਿਸ ਵਿੱਚ ਪਿੰਡ ਵਿੱਚ ਪ੍ਰਵਾਸੀ ਨਾਲ ਵਿਆਹ ਕਰਨ ਵਾਲੇ ਵਿਅਕਤੀ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਪਿੰਡ ਵਿੱਚ ਵਿਆਹ ਕਰਾਉਣ ਵਾਲੇ ਵਿਅਕਤੀ ਨੂੰ ਵੀ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਪਿੰਡ ਦਾ ਦੂਜਾ ਮਤਾ ਨਸ਼ੇ ਦੇ ਖਿਲਾਫ ਹੈ ਜਿਸ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਚਿੱਟਾ ਜਾਂ ਹੋਰ ਮੈਡੀਕਲ ਨਸ਼ਾ ਕਰਦਾ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪਿੰਡ ਦੀਆਂ ਦੁਕਾਨਾਂ 'ਤੇ ਛੋਟੇ ਬੱਚਿਆਂ ਨੂੰ ਤੰਬਾਕੂ ਅਤੇ ਸਿਗਰਟ ਨਹੀਂ ਵੇਚਣ ਦਿੱਤਾ ਜਾਵੇਗਾ। ਬਾਈ ਕਰਨ ਵਾਸਤੇ ਤਾਂ ਬਾਈ ਜੀ ਆਪਾਂ ਹਰ ਇੱਕੀ ਦੇ ਕੋ ਆਪਣੇ ਜਵਾਕ ਵੀ ਕੈਨੇਡਾ ਅਮਰੀਕਾ ਬਾਹਰਲੀ ਔਰ ਪ੍ਰਵਾਸੀ ਇੱਥੇ ਆਉਂਨਾ ਆਪਦਾ ਕੰਮ ਕਰਨ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਕਤ ਨਹੀਂ ਜਦੋਂ ਇੱਥੇ ਆ ਕੇ ਉਹ ਗੋਤਾ ਮਨਾਉਂਦੇ ਆ ਪੰਚਾਇਤ ਬਣਾਉਂਦੀ ਹੈ ਜਾਂ ਕੋਈ ਐਮਸੀ ਬਣਾਉਂਦਾ ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨ ਦੇਈ ਹੈ ਜਿਵੇਂ ਹੁਣ ਪਿੱਛੇ ਲਾ ਲੋ ਕੋਈ ਦੋ ਮੁੰਡੇ ਮਰ ਗਏ ਉਹ ਪ੍ਰਵਾਸੀਆਂ ਦੀ ਮਾੜੀ ਜੀ ਕਹਿਣ ਨਾਲ ਹੀ ਮਰੇ ਉਹ ਕਿੱਡਾ ਨੁਕਸਾਨ ਦਾ ਇੱਕ ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀ ਚਾਹੀਦੀ ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ ਜਿਹੜੇ ಗ್ರಾಮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ ਨਸ਼ਾ ਛਡਾਉਣ ਵਾਲਾ ਲਾ ਲੋ ਪਿੰਡ ਦੇ ਵਿੱਚ ਪਿਆ ਕਰਵਾਉਣ ਵਾਲਾ ਲਾ ਲੋ ਇਹ ਜੇ ਬਿਲਕੁਲੀ ਸਹੀ ਨਹੀਂ ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਉਹ ਇਹ ਤੋਂ ਕੁਝ ਸੇਧ ਲੈਣਗੇ ਉੜੇ ਲਿਖੇ ਸਰਪੰਚ ਬਣੇ ਹੋਏ ਆ ਇਹ ਸੇਵ ਲੈਣਗੇ ਇਹਨਾਂ ਚੀਜ਼ਾਂ ਨਹੀਂ ਇਹ ਤਾਂ ਫੈਸਲੇ ਬਹੁਤ ਵਧੀਆ ਲਏ ਗਏ ਜੀ ਨੂੰ ਪ੍ਰਵਾਸੀ ਇੱਥੇ ਅਗੇ ਧੱਕਾਬਾਤ ਕਰ ਰਹੇ ਪੰਜਾਬੀਆਂ ਨਾਲ ਠੀਕ ਹੈ ਜੀ ਜੋ ਬਰਦਾਸ਼ਤ ਕਰਨ ਜੋਗ ਨਹੀਂ ਆਂ ਵਿੱਚੇ ਘਟਣਾ ਹੋਈ ਜਲੰਧਰ ਚੋ ਵੀ ਮਾੜੀ ਹੋਈ ਹੈ ਜੀ ਠੀਕ ਹੈ ਐਵੇਂ ਇਹਨਾਂ ਮਾਹੌਲ ਖਰਾਬ ਹੁੰਦਾ ਜੀ ਅਸੀਂ ਦਾ ਬਹੁਤਿਆਰੇ ਕਾਰਨ ਹੋ ਰਿਹਾ ਪੰਜਾਬ ਦਾ ਜੀ ਇਹਨੂੰ ਸੁਧਾਰਨਾ ਇਹਦੇ ਰੋਕ ਲਈਏ ਵਧੀਆ ਜੀ ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ ਪੰਚਾਇਤ ਨੇ ਭਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਹੈ ਜੇ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ ਜੇ ਫੈਸਲੇ ਚੱਲਣਗੇ ਫੇਰ ਹੀ ਆਪਣਾ ਪੰਜਾਬ ਨੂੰ ਕੁਝ بچਾ ਸਕਦੇ ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ ਜਜਵਾਤੀ ਹੋ ਕੇ ਫੈਸਲੇ ਲੈ ਲੈਂਦੇ ਆ ਜਿਹੜੇ ਫੈਸਲੇ ਬਾਅਦ ਚ ਜਾ ਕੇ ਆਪ ਨੂੰ ਬਹੁਤ ਨੁਕਸਾਨ ਦਿੰਦੇ ਨੇ ਕਿਉਂਕਿ ਬਾਜ ਜਵਾਗ ਹੁੰਦੇ ਨੇ ਠੀਕ ਹੈ ਪਿੰਡ ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਕਰਾਈ ਜਾਂਦਾ ਹ ਹੁਣ ਕੇ ਨਾਨਕੇ ਕਿੱਥੇ ਰਹ ਜਾਂਦੇ ਆ ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀ ਸਿਆਣੇ ਬਜ਼ੁਰਗੀ ਸੋਚ ਸਕਦੇ ਆ ਪੰਚਾਇਤਾਂ ਆਪਾਂ ਇਸ ਕਰਕੇ ਜੁੜਨੀ ਆ ਵੀ ਪਿੰਡ 'ਚ ਚੰਗੇ ਫੈਸਲੇ ਲੈਣ ਇਹਨਾਂ ਮੁੰਡੇ ਨੇ ਜਿਹੜੀ ਪੰਚਾਇਤ ਚੁਣੀਆ ਬਹੁਤ ਵਧੀਆ ਫੈਸਲੇ ਲੱਤਦਾ ਹੈ ਤੇ ਮਾਲਕ ਇਹੀ ਕਹੋਣੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ ਪੰਜਾਬੀ ਨੂੰ ਕਹਿੰਨ ਪੰਜਾਬੀ ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਹ ਬਰਾ ਠੀਕ ਹੈ ਪ੍ਰਵਾਸੀ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ ਠੀਕ ਹੈ ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਇਹ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ ਕੋਈ ਮਾੜੀ ਗੱਲ ਨਹੀਂ ਹੁਣ ਆਪਣੇ ਕੈਨੇਡਾ ਜਾਂਦੇ ਆ ਕੈਨੇਡਾ ਨਾਲ ਫੁਨਸ਼ੀਦਿਯਤ ਪੀਆਰ ਨਹੀਂ ਦਿੰਦੇ ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ ਫਰਕਦੇ ਫੇਰ ਜਾ ਕੇ ਪੀਆਰ ਦਿੰਦੇ ਆ ਉਹ ਤੇ ਆਪਾਂ ਪੈਸਾ ਵੀ ਇੰਨਾ ਲਾ ਕੇ ਜਾਂਦੇ ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ ਐ ਨਹੀਂ ਕਿ ਹਨ ਪੜਨ ਉਥੇ ਜਾ ਕੇ ਵੀਜ਼ਾ ਮਿਲ ਜਾਂਦਾ ਪਰ ਇਹਨਾਂ ਲੋਕਾਂ ਨਾਲ ਕੀ ਹੈ ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਵਹਿਣ ਦਾ ਉਹਨਾਂ ਫਰਕ ਬਹੁਤ ਜ਼ਿਆਦਾ ਫਰਕ ਹੈ ਇਸ ਕਰਕੇ ਆਪਾਂ ਉਹਨਾਂ ਨੂੰ ਇਹੋ ਚੀਜ਼ ਚਾਹੀਦੀ ਵੀ ਉਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ ਨਹੀਂ ਮੇਰੀ ਬੇਨਤੀ ਹੈ ਵੀ ਪੰਡਾ ਜੀ ਇਹਨਾਂ ਦੀ ਵੋਟਾਂ ਮੰਨ ਨਹੀਂ ਚਾਹੀਦੀਆਂ ਕਿਉਂਕਿ ਸਰਪੰਚ ਜਾਂ ਮੈਂਬਰਸ਼ਿਪ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਵੜਾਉਂਦਾ ਜੋ ਬਹੁਤ ਨੁਕਸਾਨਦਾਇਕ ਨੇ ਆਉਣ ਵਾਲਾ ਟਾਈਮ ਇਹਨਾਂ ਲਈ ਆਪਣੀ ਬਹੁਤ ਮਾੜਾ ਹੋਊ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀ